ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਕ ਪਾਸੇ ਵਿਧਾਨ ਸਭਾ ਚੋਣਾਂ ਆ ਗਈਆਂ ਨੇ ਤੇ ਵੱਡੇ ਵੱਡੇ ਮੰਤਰੀ ਵੱਡੇ ਵੱਡੇ ਦਾਅਵੇ ਕਰਦੇ ਪਏ ਨੇ, ਤਾਂ ਦੂਸਰੇ ਪਾਸੇ ਸ੍ਰੀ ਮੁਕਤਸਰ ਸਾਹਿਬ ਦੇ ਬੂਡ਼ਾਗੁੱਜਰ ਰੋਡ ਤੇ ਵਸਨੀਕਾਂ ਨੇ, ਦੁਕਾਨਦਾਰਾਂ ਨੇ ਇੱਕ ਵਾਰੀ ਫੇਰ ਇਸ ਸੜਕ ਤੇ ਖਸਤਾ ਹਾਲਤ ਨੂੰ ਦੇਖਦਿਆਂ ਸੰਘਰਸ਼ ਸ਼ੁਰੂ ਕਰ ਦਿੱਤਾ ਹੈ। ਲੋਕਾਂ ਨੇ ਰੋਡ ਤੇ ਵਿਦਿਆ ਮੰਦਿਰ ਅਤੇ ਪੀਰਖਾਨੇ ਨੇੜੇ ਦੋ ਥਾਵਾਂ ਤੇ ਪੱਕੇ ਨਾਕੇ ਲਗਾ ਕੇ ਰਾਹ ਬੰਦ ਕਰਕੇ ਸੁਣ ਲਵੋ ਕੀ ਐਲਾਨ ਕੀਤਾ।
ਕਾਰਨ ਆ ਜੀ, ਆ ਵੇਖ ਲਓ ਹਾਲ ਕੀ ਹੈ ਸੀਵਰੇਜ ਦਾ ਜੀ। ਜਿਹੜਾ ਵੀ ਬੰਦਾ ਇੱਥੇ ਆਉਂਦਾ, ਜਿਹੜਾ ਅਫਸਰ ਆਉਂਦਾ, ਉਹ ਵੇਖ ਕੇ ਚਲਾ ਜਾਂਦਾ ਜੀ। ਕੋਈ ਇੱਥੇ ਹੱਲ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਇੱਥੇ ਆਹ ਰੋਡ ਦਾ ਬਹੁਤ ਬੁਰਾ ਹਾਲ ਹੈ ਜੀ।
ਪਿਛਲੇ ਦਿਨੇ ਵੀ ਇੱਥੇ ਤੁਸੀਂ ਧਰਨਾ ਲਾਇਆ ਸੀ, ਉਦੋਂ ਕੋਈ ਸੰਬੰਧਿਤ ਅਧਿਕਾਰੀ ਆਏ ਸੀ?
ਹਾਂਜੀ, ਆਏ ਸੀ।
ਤੇ ਕੀ ਕਹਿੰਦੇ ਜੀ ਉਹ?
ਉਹਨਾਂ ਨੇ ਬਸ ਇਹੀ ਬਸ ਟੈਂਪਰੇਰੀ ਜਿਹਾ ਕਰਕੇ ਚਲੇ ਜਾਂਦੇ ਆ ਜੀ ਇੱਥੇ ਜਦੋਂ ਵੀ ਆਉਂਦੇ। ਇੱਥੇ ਇੱਕ ਐਕਸੀਡੈਂਟ ਹੋਇਆ ਜੀ, ਉਹ 10 ਲੱਖ ਰੁਪਇਆ ਗਰੀਬ ਆਦਮੀ ਨੇ ਲਾਤਾ, ਉਹ ਬਚਿਆ ਵੀ ਨਹੀਂ ਗਾ ਜੀ। ਇੱਥੇ ਇਹੋ ਜਿਹੀ ਹਾਲਤ ਹੈ ਜੀ।
ਉਦੋਂ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਸੀਗਾ ਜਦੋਂ ਧਰਨਾ ਚੁੱਕਣ ਲਈ?
ਉੱਥੇ ਕਹਿੰਦੇ ਸੀ ਅਸੀਂ ਹੱਲ ਕਰ ਦਿੰਦੇ ਹਾਂ ਜੀ, ਹੁਣੇ ਵੀ ਆ ਜਾਂਦੇ ਆ ਜੀ, ਹੁਣੇ ਆ ਜਾਂਦੇ ਆ, ਅਸੀਂ ਅਫਸਰ ਭੇਜ ਦਿੰਦੇ ਆ।
ਪੈਸੇ ਪਾਸ ਹੋਏ ਪਏ ਇਹਦੇ ਸੜਕ ਦੇ, ਪੈਸੇ ਪਾਸ ਹੋਏ।
ਪੈਸੇ ਪਾਸ ਹੋਏ, ਡੀਸੀ ਸਾਹਿਬ ਨੇ 23 ਲੱਖ ਰੁਪਈਆ ਪਾਸ ਵੀ ਕੀਤਾ ਹੋਇਆ ਜੀ ਇਹਨੂੰ। ਇਹਨਾਂ ਕੋਈ ਹੱਲ ਨਹੀਂ ਕਰਦਾ ਜੀ, ਕੋਈ ਪ੍ਰਧਾਨ ਨਹੀਂ, ਕੋਈ ਕੁਝ ਨਹੀਂ ਜੀ ਇੱਥੇ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੇ ਕੋਈ ਆਉਂਦਾ ਨਹੀਂ ਤਾਂ ਅੱਜ?
ਅਸੀਂ ਧਰਨਾ ਨਹੀਂ ਚੱਕਣਾ ਜੀ ਇੱਥੇ ਜੀ। ਅੱਜ ਜਿੰਨਾ ਚਿਰ ਇਹ ਸਾਡਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਕੋਈ
25-30 ਸਾਲ ਤੋਂ ਇਸ ਗਲੀ ਦਾ ਵਸਨੀਕ ਹਾਂ ਤੇ ਇਸ ਏਰੀਏ ਦੀ ਹਾਲਤ ਤੋਂ ਮੈਂ ਪੂਰੀ ਤਰ੍ਹਾਂ ਜਾਣੂ ਹਾਂ। ਹਾਲਤ ਬਹੁਤ ਖਸਤਾ ਹੈ। ਸੀਵਰੇਜ ਦੀ ਸਮੱਸਿਆ ਬੜੀ ਵੱਡੀ ਸਮੱਸਿਆ ਹੈ। ਸੀਵਰੇਜ ਵੀ ਖਰਾਬ ਹੈ, ਰੋਡ ਬੜੀ ਖਰਾਬ ਹੈ, ਜਿਹੜੀ ਸੀਵਰੇਜ ਕਰਕੇ ਥਾਂ ਥਾਂ ਤੇ ਚੈਂਬਰ ਖਰਾਬ ਹੋ ਗਏ, ਵੱਡੇ ਵੱਡੇ ਖੱਡੇ ਪੈ ਗਏ, ਜਿਸ ਕਾਰਨ ਕਈ ਹਾਦਸੇ ਸਾਡੇ ਸਾਹਮਣੇ ਵਾਪਰੇ। ਸਾਨੂੰ ਮਜਬੂਰ ਹੋ ਕੇ ਸਾਰਿਆਂ ਨੂੰ ਇਸ ਥਾਂ ਤੇ ਬੈਠਣ ਲਈ, ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ ਹੈ। ਮੈਂ ਇਸ ਇਲਾਕੇ ਦੇ ਲੋਕਾਂ ਦੀ ਸਮੱਸਿਆ ਨੂੰ ਵੇਖਦੇ ਹੋਏ ਸਾਰੇ ਲੋਕਾਂ ਦੇ ਨਾਲ ਇਹਨਾਂ ਨੇ ਸਾਨੂੰ ਇਕੱਠੇ ਹੋਣ ਦਾ ਉਪਰਾਲਾ ਵੀ ਕੀਤਾ ਤੇ ਸਾਡੀ ਹਾਲਤ ਵੇਖਣ ਕਰਕੇ ਮੈਨੂੰ ਇੱਥੇ ਖੜੇ ਹੋ ਕੇ ਤੇ ਸਾਨੂੰ ਇੱਥੇ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ।
ਪਿਛਲੇ ਦਿਨੀ ਵੀ ਕੋਈ ਐਸਾ ਧਰਨਾ ਲੱਗਿਆ ਸੀ, ਜਾਮ ਲੱਗਿਆ ਸੀ ਉਦੋਂ ਵੀ?
ਜਾਮ ਤਾਂ ਕਈ ਵਾਰੀ ਲੱਗਦਾ ਰਹਿੰਦਾ ਜੀ, ਸਕੂਲਾਂ ਦੀ ਛੁੱਟੀਆਂ ਹੁੰਦੀਆਂ, ਤਿੰਨ ਸਕੂਲ ਇਕੱਠੇ ਐ ਤੇ ਸੜਕ ਦੀ ਹਾਲਤ ਠੀਕ ਨਹੀਂ ਹੈ, ਬੜਾ ਟ੍ਰੈਫਿਕ ਫਸਦਾ ਹੈ। ਅਸੀਂ ਸਰਕਾਰ ਨੂੰ ਵਰਬਲ ਤੌਰ ਤੇ, ਜ਼ਬਾਨੀ ਤੌਰ ਤੇ ਕਈ ਵਾਰੀ ਕਿਹਾ, ਸਰਕਾਰ ਕਦੇ 2-4 ਮਹੀਨਿਆਂ ਬਾਅਦ ਇੱਧਰ ਕਦੇ ਕਿਸੇ ਦਾ ਚੱਕਰ ਲੱਗਿਆ ਤਾਂ ਕਿਸੇ ਨੇ ਕਿਸੇ ਦੀ ਮੰਗ ਸੁਣੀ, ਤਾਂ ਕੋਈ ਮੰਗ ਨਹੀਂ ਸਾਡੀ ਸੁਣੀ ਜੀ। ਸਮੱਸਿਆ ਵੀ ਉਵੇਂ ਦੀ ਉਵੇਂ ਹੈ। ਸੀਵਰੇਜ ਦਾ ਪਾਣੀ ਵੀ ਗਲੀਆਂ ਦੇ ਵਿੱਚ ਖੜੋਤਾ ਹੈ, ਰੋਡ ਬੜੀ ਟੁੱਟੀ ਫੁੱਟੀ ਹੈ, ਲਾਈਟਾਂ ਦਾ ਕੋਈ ਇੰਤਜ਼ਾਮ ਨਹੀਂ ਹੈਗਾ ਜੀ। ਲਾਈਟਾਂ ਰਹਿੰਦਾ ਹੈ। ਇਸ ਰੋਡ ਤੇ ਦੋ ਤਿੰਨ ਵੱਡੇ ਧਾਰਮਿਕ ਸਥਾਨ ਹੈਗੇ, ਪੀਰਖਾਨਾ ਹੈਗਾ ਜੀ, ਬਾਲਾ ਜੀ ਦਾ ਮੰਦਿਰ ਹੈਗਾ ਜੀ ਤੇ ਮੰਦਿਰ ਜੈ ਬਾਬਾ ਖੇਤਰਪਾਲ ਜੀ ਸਾਹਮਣੇ ਸਾਡੇ ਇੱਕ ਮੰਦਿਰ ਹੈਗਾ, ਚਰਚ ਵੀ ਹੈਗਾ ਜੀ, ਸਕੂਲ ਦਾ ਚਰਚ, ਪਰ ਪ੍ਰਸ਼ਾਸਨ ਦਾ ਇਸ ਰੋਡ ਵੱਲ ਕੋਈ ਧਿਆਨ ਨਹੀਂ ਹੈਗਾ ਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਰੋਡ ਤੇ ਸੀਵਰੇਜ ਦੀ ਸਮੱਸਿਆ, ਬੂਡ਼ਾਗੁੱਜਰ ਰੋਡ ਜਿਹੜਾ ਟੁੱਟਿਆ ਫੁੱਟਿਆ ਹੈ, ਇਹਨੂੰ ਤੁਰੰਤ ਠੀਕ ਕਰਵਾਇਆ ਜਾਵੇ। ਸੀਵਰੇਜ ਦੀ ਸਮੱਸਿਆ, ਸੀਵਰੇਜ ਜਿਹੜਾ ਗਲੀਆਂ 'ਚ ਪਾਣੀ ਵੜਿਆ ਹੋਇਆ ਹੈ, ਅਸੀਂ ਵਾਰ-ਵਾਰ ਇਹਦੀਆਂ ਕੰਪਲੇਂਟਾਂ ਲਿਖਾ ਕੇ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਹੈ, ਪਰ ਉਹ ਆਰਜੀ ਤੌਰ ਤੇ ਇੱਕ ਵਾਰੀ ਕਰਕੇ ਚਲੇ ਜਾਂਦੇ ਤਾਂ ਮੇਨ ਕੋਈ ਸਾਡਾ ਹੱਲ ਨਹੀਂ ਹੋਇਆ ਜੀ।
ਕੋਈ ਇਹਦੇ 'ਚ ਅੱਜ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਤੁਹਾਡੇ ਨਾਲ ਗੱਲਬਾਤ ਕਰਨ ਲਈ?
ਕੋਈ ਵੀ ਨਹੀਂ ਪਹੁੰਚਿਆ ਜੀ, ਕੋਈ ਵੀ ਨਹੀਂ ਪਹੁੰਚਿਆ। ਅਸੀਂ ਬੜੀ ਉਡੀਕ ਕਰਨ ਦੇ ਬਾਵਜੂਦ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਜਿਹੜੇ ਉਹ ਜ਼ੁਬਾਨੀ ਤੌਰ ਤੇ ਕਿਹਾ ਹੈ।
ਦੇਖੋ ਜੀ, ਫੋਨ ਵੀ ਕੀਤੇ ਆ, ਫੋਨ ਕਹਿਣ ਦੇ ਬਾਵਜੂਦ ਇਹਨਾਂ ਦਾ ਕੋਈ ਚੰਡੀਗੜ੍ਹ ਗਿਆ ਹੋਇਆ ਜੀ। ਸਾਡਾ ਐਮਸੀ ਜਿਹੜੇ ਕਮੇਟੀ ਦੇ ਇੰਚਾਰਜ ਹੈ, ਉਹ ਜੀ ਮੈਂ ਸੀਐਮ ਸਿਕਿਉਰਿਟੀ 'ਚ ਬਿਜ਼ੀ ਆ।
SMZ Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ।